ਮੇਰੀ ਰੈਸਿਪੀ ਕਰਤੀ ਨਾ ਖਰਾਬ।
ਪਲੇਟ ਥੋੜਾ ਉੱਤੇ ਦੇਈਦੀ।
ਮਤਲਬ ਕਿ ਨੁਕਸ ਬੇਲੀ ਕੱਢੀ ਜਾਣੀ ਬਸ ਇਹ ਵਾਗੇ ਜਦੋਂ ਮੈਂ ਕਰਨ ਡਿਆ ਕੰਮ ਤੇ ਐ- ਲੈ ਉਹ ਡਿੱਗ ਪਿਆ ਵਿੱਚ।
ਏਦਾਂ ਰੱਖੀ ਦਾ ਤੇ ਟੇਢੀ ਰੱਖ ਦੋ ਨਾ ਪਲੇਟ ਜਿੱਦਾਂ ਮੈਂ ਰੱਖੀ।
ਮੈਨੂੰ ਸਮਝਾਉਣ ਡਈ ਐਦਾਂ ਟੱਡੀ ਐਦਾਂ ਐ ਚਲੋ। ਪਹੁੰਚ ਗਏ ਆਪਾਂ ਪਲਾਟ 'ਚ।
ਇੱਧਰ ਪੈ ਰਹੀ ਚਾਹ ਗਲਾਸੀਆਂ 'ਚ। ਵਾਈ ਲੈਂਟਰ ਕਿੱਦਣ ਪੈਣਾ? ਕੱਲ?
ਨਹੀਂ, ਠਹਿਰ ਜੋ ਜੇ ਪੰਜ ਪੰਜ ਕੁ ਦਿਨ ਠਹਿਰ ਜਾਓ, ਪੰਜ ਦਿਨ ਠਹਿਰ ਜਾਓ।
ਆ ਲੈ ਉਹਦੇ ਪਾ ਲੋ ਇਦਾਂ ਹੀ ਬਿਨਾਂ।
ਇਹਨਾਂ ਨੇ ਪਾਉਣਾ ਲੈਂਟਰ, ਮੈਨੂੰ ਲੱਗਿਆ ਪਤਾ ਇਹਨਾਂ ਦਾ, ਇਹਨਾਂ ਨੇ ਬੜਾ ਤੰਗ ਕਰਨਾ ਮੈਨੂੰ।
ਇਹ ਤਾਂ ਕਾਂਡੇ ਹਨਾ, ਲੈਂਟਰ ਨੀ ਪਾਉਣ ਡੇ।
ਤੂੰ ਕਹਿੰਦਾ ਹਾਂ ਪਹਿਲਾਂ ਕਹਿੰਦਾ ਡੇਢ, ਫਿਰ ਤੂੰ ਕਹਿੰਦਾ ਇਹਦਾ ਸਿਲੰਡਰ ਕਰ ਦੇ। ਫਿਰ ਤੂੰ ਤੂੰ ਕਹਿ ਕੇ ਹੈਂ ਤੂੰ
ਠੀਕ ਆ, ਠੀਕ ਆ, ਠੀਕ ਆ, ਰਹਿੰਦਾ ਹੁਣ ਹੁਣ ਨਹੀਂ ਬੇੜਾ ਭੇੜਾ ਨਹੀਂ ਕਰਨਾ।
ਤੂੰ ਪਹਿਲਾਂ ਦੇਖਣਾ ਆਰੇ ਤੋਂ ਲੱਕੜਾਂ ਲਿਆਓ, ਗਿੱਲੀਆਂ ਮਿਲਣੀਆਂ, ਉਹਨੇ ਫੂਕਾਂ ਮਾਰਦੀ ਰਹਿਣਾ।
ਹੈਂ? ਹੋਰ ਸਹੀ ਗੱਲ।
ਮੈਂ ਧਰੇਕ ਦੀਆਂ ਵੱਢ ਵੱਢ ਕੇ ਏਡੇ ਏਡੇ ਟੋਟੇ ਜਿਹੇ ਕਰ ਕਰ ਰੱਖਣੇ ਮੈਰੇ ਤੋਂ, ਫਿਰ ਉੱਥੋਂ ਲਿਆਉਣੀਆਂ। ਉਹ ਜਿੰਨਾ ਚਿਰ ਉਹ ਰਹਿਣੀਆਂ, ਉਹ ਜਦੋਂ ਮੁੱਕ ਜਾਣੀਆਂ ਤਾਂ ਮੁੜ ਕੇ ਤਰਲੇ ਲੈਣ ਵਿਚਾਰੀ ਨੇ।
ਚੌਂਕੇ ਤੇ ਅੱਗ ਬਾਲਦੀ ਹੁੰਦੀ।
ਮੌਕੇ ਤੇ ਉਹ
ਹੁਣ ਵੀ ਤੇਰੇ ਆਲੇ ਤੋਂ ਲਿਆਂਦੀਆਂ ਲੱਕੜਾਂ, ਉਹ ਪਹਿਲਾਂ ਐਡਵਾਂਸ ਹੀ ਲਿਆ ਕੇ ਜਮਾ ਕਰ। ਕੀ ਫੱਟੇ ਫੜਾਵਾਂ ਦੋ ਕਿ ਤਿੰਨ?
ਅੱਜ ਧੁੱਪ ਲੱਗੀ ਨੀ।
ਆ ਇੱਕ ਆ ਪਿਆ ਈ।
ਇਹ ਗਿੱਲੀਆਂ ਲੱਕੜਾਂ ਡੈਡੀ ਜੀ, ਇਹ ਨੀ ਬਲਣੀ ਅੱਗ।
ਹੁਣ ਤੇ ਅੱਗੇ ਪੈਟਰੋਲ ਪਾ ਕੇ ਲਿਆਇਆ ਤਾਂ ਬਲੀ ਸੀ।
ਬਲਣੀ ਨੀ ਨਾ।
ਹੈ ਵੀ ਮਿਸਤਰੀ ਨੇ ਕਰਤਾ ਅੱਜ ਡਰਾਇੰਗ ਰੂਮ ਦਾ ਕੰਪਲੀਟ ਦੀਵਾਰ।
ਇਹ ਰਹਿੰਦੇ ਫਿਰ ਨਾਲੀ ਭਰੀ ਆ ਨਾ ਨਾਲੀ
ਆਹ ਥੋੜਾ ਜਿਹਾ ਡਿਜ਼ਾਈਨ ਜਿਹਾ ਦਿੱਤਾ ਇਹਦੇ ਵਿੱਚ ਇਹਨਾਂ ਨੇ। ਇਸ ਰੁੱਖ ਮੇਨ ਡੋਰ ਤੇ ਜਿਹੜਾ ਅੰਦਰਲਾ ਜਿਹੜਾ ਮੇਨ ਡੋਰ ਨਾ, ਉਹਦੇ ਨਾਲ ਹੀ ਆ ਇਸ ਰੁੱਖ ਘੁੰਮਣਾ ਐਲ ਜਿਹਾ।
ਲਿਆਂਦੇ ਉਹ ਫਿਰ ਤੇ ਉਹ ਪੰਗੀ ਲਾ ਉੱਥੇ
ਮੈਂ ਕਿਹਾ ਵੇਖ ਲਾਂਗੇ, ਟਾਇਲ ਸ਼ੈਲ ਲਾ ਦਾਂਗੇ ਇਹਦੇ ਉੱਤੇ, ਟਾਇਲ ਟੂਲ ਲਾ ਕੇ ਤੇ ਇਹਨੂੰ ਬਾਕੀ ਕਰ ਦਾਂਗੇ ਥੋੜਾ ਬਹੁਤ ਕਵਰ।
ਲਿਆਓ ਨਾਲੀ ਫਿਰ।
ਅੱਜ ਧੁੰਦ ਹੀ ਬੜੀ ਪਈ ਆ ਤੇ ਜਿਉਂ ਸਵੇਰ ਤੋਂ ਧੁੰਦ ਸਵੇਰੇ ਉਹ ਕਾਫੀ ਪਈ, ਅੱਜ ਤੇ ਦਿਨ ਇਦਾਂ ਹੀ ਲੰਘ ਗਿਆ। ਵੈਸੇ ਅੱਗ ਲਾਈ ਇੱਧਰ।
ਨਹੀਂ ਤਾਂ ਮੈਂ ਉਹ ਵਢਾ ਲਈ ਸਰੀ ਇਹਦੇ ਵਿੱਚ।
ਪੂਰਾ ਹੀ ਭਾਜੀ ਸਰੀਆ ਵੱਡਿਆ, ਪੂਰਾ ਹੀ ਸਰੀਆ।
ਉਹ ਤੇ ਪੂਰਾ ਹੀ ਪੈਣਾ ਵਾ, ਮੈਂ ਉਹਦਾ ਆਪਣੀ।
ਲਓ ਜੀ, ਹੁਣ ਆਪਾਂ ਚੱਲੇ ਆਂ ਘਰ ਵਾਪਸੀ। ਹਾਂਜੀ, ਭਾਲੂ ਬਣ ਕੇ ਬੈਠੇ ਸਾਰੇ, ਕਿਉਂਕਿ ਅੱਜ ਆਪਾਂ ਆਏ ਵੀ ਲੇਟ। ਧੁੰਦ ਲੱਥੀ ਨਹੀਂ, ਸਾਰੀ ਦਿਹਾੜੀ ਧੁੰਦ ਨਹੀਂ ਲੱਥੀ। ਅੱਜ ਬਾਰਾਂ ਇੱਕ ਵਜੇ ਆਏ ਸੀ ਆਪਾਂ, ਹੁਣ ਚੱਲੇ ਆਪਾਂ ਵਾਪਸ।
ਲਓ ਜੀ, ਹੁਣੇ ਆਪਾਂ ਪਹੁੰਚੇ ਘਰ। ਇੱਧਰ ਸਬਜ਼ੀ ਭਾਜੀ ਦੀ ਤਿਆਰੀ ਹੋਣ ਡਈ ਹੈ ਤੇ ਇੱਧਰ ਅਸੀਂ ਆਪਣੀ ਰੈਸਪੀ ਲੱਗੇ ਤਿਆਰ ਕਰਨ। ਫੋਨ ਆ ਗਿਆ। ਹਾਂਜੀ, ਕਿਰਨ ਬੜੀ ਗੁੱਸੇ 'ਚ ਅੱਜ। ਚਲੋ ਅਸੀਂ ਆਪਣਾ ਕੰਮ ਕਰਦੇ ਆਂ। ਆਪ ਲੈਂਦਾ ਇੱਕ ਆ, ਇਹਨੂੰ ਕੀ ਕਹਿੰਦੇ, ਖੋਪਾ। ਖੋਪਾ ਤੇ ਆ ਲੈਂਦੀ ਹੈ ਖਸਖਾਸ। ਇਹ ਆਪਾਂ ਰੈਸਪੀ ਲੱਗੇ ਬਣਾਉਣ, ਜਿਹਦਾ ਸਿਰ ਦਰਦ ਵਗੈਰਾ, ਜਿਹਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਤੇ ਉਹਦੇ ਵਾਸਤੇ ਬਹੁਤ ਬੈਸਟ ਚੀਜ਼ ਵਾ। ਇੱਕ ਵਾਰੀ ਉਹ ਤਾਂ ਡੈਡੀ ਹੁਣਾਂ ਨੇ ਬਣਾਈ ਸੀ ਤੇ ਪਰ ਉਹਨਾਂ ਵੀਡੀਓ ਨਹੀਂ ਬਣਾਈ, ਪਰ ਆਪਾਂ ਅੱਜ ਤੁਹਾਨੂੰ ਲਾਈਵ ਵੀਡੀਓ ਬਣਾ ਕੇ ਦੱਸਾਂਗੇ। ਇਹਦੇ ਨਾਲ ਬਣ ਰਹੀ ਹੈ ਸਬਜ਼ੀ। ਸਬਜ਼ੀ
ਸਬਜ਼ੀ ਬਣਦੀ, ਬੁਰਾ ਹਾਲ ਹੈ।
ਹੈਂ
ਠੰਡ ਨਾਲ ਬੁਖਾਰ ਹੋਇਆ।
ਹੁਣ ਬੁਖਾਰ ਹੋਇਆ ਕਿਉਂਕਿ ਅੱਜ ਧੁੱਪ ਲੱਗੀ ਨਹੀਂ ਬਹੁਤ, ਅੱਜ ਠੰਡ ਵਾ। ਤੇ ਇਹਨੂੰ ਆਪਾਂ ਕੱਟਾਂਗੇ ਉੱਤੋਂ ਪਹਿਲਾਂ। ਪਹਿਲਾਂ ਇਹਨੂੰ ਲਵਾਂਗੇ, ਇਹਨੂੰ ਕਟਿੰਗ ਕਰਾਂਗੇ ਤਾਂ ਪਲੇਟ ਲਿਆ ਆਪਾਂ ਇਹਨੂੰ ਫਿਲਹਾਲ ਅਜੇ ਇਹਨੂੰ ਆਹ ਥਾਲੀ 'ਚ ਰੱਖ ਦਿੰਦੇ ਹਾਂ ਇੱਥੇ। ਇਹਨੂੰ ਲੈ ਕੇ ਤੇ ਇਹਨੂੰ ਕੱਟਾਂਗੇ ਆਪਾਂ।
ਇਹ ਦੁੱਧ ਚ ਰਿੰਨਣਾ ਵਾ ਖੰਡ ਪਾ ਕੇ।
ਲਓ ਜੀ, ਆਪਾਂ ਕਟਿੰਗ ਕਰਤੀ ਇਹਦੀ ਆ। ਤੇ ਇਹਦੇ ਵਿੱਚ ਆਹ ਜਿਹੜੀ ਖਸਖਾਸ ਆ ਨਾ, ਇਹਦੇ ਵਿੱਚ ਸਾਰੀ ਆਪਾਂ ਪਾ ਦੇਣੀ ਹੈ ਤੇ ਫਿਰ ਇਹਦੇ ਉੱਪਰ ਢੱਕਣ ਲਾ ਕੇ ਇਹਨੂੰ ਬੰਦ ਕਰ ਦੇਣਾ, ਉਹ ਜਿਹੜਾ ਵੱਢਿਆ ਆਪਾਂ। ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾਵਾਂਗੇ। ਲਓ ਜੀ, ਸਾਰਾ ਪਾਤੀ, ਖਸਖਾਸ ਪਾਤੀ ਇਹਦੇ ਵਿੱਚ। ਆਹ ਆਪਾਂ ਤਿੰਨ ਕੁ ਲਏ ਬਦਾਮ ਤੇ ਦੋ ਲਈਆਂ ਖਜੂਰਾਂ। ਇਹਨੂੰ ਛੋਟੀ ਛੋਟੀ ਕਰਕੇ ਤੇ ਵੀ ਇਹਦੇ ਵਿੱਚ ਹੀ ਪਾ ਦੇਣਾ ਆਪਾਂ।
ਅੱਜ ਬਚੀ ਹੋਈ ਵੀ ਪਾ ਦੇਣੀ ਵਿੱਚ ਇਹਦੇ। ਜੀ ਹੁਣ ਇਹਦਾ ਇਸੇ ਤਰ੍ਹਾਂ ਆਪਾਂ ਢੱਕਣੇ ਦਾ ਇੱਦਾਂ ਹੀ ਬੰਦ ਕਰ ਦੇਣਾ ਜਿੱਦਾਂ ਵੱਢਿਆ ਸੀ ਆਪਾਂ ਇਹ ਐਸ ਰੋ। ਲਓ ਜੀ।
ਲਓ ਖਾਈਏ।
ਉਹ ਖਾਈਏ ਨਹੀਂ, ਰੁਕ ਜਾ, ਮੈਂ ਰੈਸਿਪੀ ਬਣਾਉਣ ਡਿਆ। ਇੱਧਰ ਨਾਲ ਹੀ ਸਬਜ਼ੀ ਬਣਾਈ ਜਾਣੀ, ਨਾਲ ਹੀ ਖਾਈ ਜਾਣੀ। ਹੁਣ ਲਿਆਓ ਦੁੱਧ ਤੇ ਇਹਨੂੰ ਦੁੱਧ ਦੇ ਵਿੱਚ ਆਪਾਂ ਉਬਾਲਣਾ। ਹੁਣ ਇੱਧਰ ਰੱਖਤਾ ਦੁੱਧ ਤੇ ਦੁੱਧ ਗਰਮ ਹੁੰਦਾ ਤੇ ਉਹਦੇ ਵਿੱਚ ਆਪਾਂ ਜਿਹੜਾ ਅੱਜ ਸਮਾਨ ਭਰਿਆ, ਜਿਹੜਾ ਖੋਪਾ, ਖਸਖਾਸ ਪਾਈ ਆ, ਵਿੱਚ ਪਾਇਆ ਇਹਦੇ 'ਚ ਦੂਜਾ ਕੀ ਉਹਨੂੰ ਕਹਿੰਦੇ ਯਾਰ, ਬਦਾਮ, ਤੇ ਦੋ ਪਾਈਆਂ ਵਾ ਖਜੂਰਾਂ। ਇਹਨੂੰ ਹੁਣ ਆਪਾਂ ਰਿੰਨਣਾ ਵਾ ਜਿੰਨਾ ਵੀ ਰਿੰਨ ਸਕਦੇ ਆ। ਇਹ ਵਾ ਕਿ ਢੱਕਣ ਲੱਥੇ ਨਾ, ਘੱਟ ਤੋਂ ਘੱਟ ਅੱਧਾ ਘੰਟਾ ਪੌਣਾ ਘੰਟਾ ਨੂੰ ਰੱਖਾਂਗੇ। ਤੇ ਇੱਧਰ ਰੱਖੀਏ ਸਬਜ਼ੀ, ਢੱਕਣ ਦੇ ਕੇ ਹੁਣ ਢੱਕ ਦਾਂਗੇ ਆਪਾਂ। ਚਲੋ, ਕਿੰਨਾ ਟਾਈਮ ਢੱਕਿਆ ਰਹਿਣ ਦੇਣਾ ਇਹਨੂੰ?
ਤੇ ਦੋ ਘੰਟੇ ਦੋ ਹੀ ਰੱਖਣਾ।
ਚਲੋ ਵੀ ਇਸੇ ਬਹਾਨੇ ਕਿਰਨ ਦੀ ਥੋੜ੍ਹੀ ਬਹੁਤ ਹੈਲਪ ਮੈਂ ਕਰਾ ਦਿੰਦਾ ਵਾਂ ਤੇ ਥੋੜ੍ਹੀ ਬਹੁਤ ਹੈਲਪ ਕਿਰਨ ਮੇਰੀ ਕਰਾ ਦਿੰਦੀ। ਕਿਉਂ ਵੀ ਨਹੀਂ ਹੈ? ਕਿਉਂ ਵਰਤੋ ਵਰਤੋ ਕਿਹਨੇ ਗਿਆ?
ਨਹੀਂ ਪਤਾ ਨਹੀਂ ਅੱਜ ਵਰਤ ਆ। ਨਾ ਨੂਜੀ ਵਗਣ ਡਈ।
ਹਮ। ਚਲੋ ਫਿਰ ਨੇ ਸਬਜ਼ੀ ਬਣ ਗਈ, ਉਹਨੇ ਸਬਜ਼ੀ ਫਿਰ ਚੈੱਕ ਕਰਵਾਓ ਹੈ।
ਬਾਹਰ ਨੂੰ ਆਉਣ ਡਿਆ ਬੋਲਾ।
ਓ ਯਾਰ, ਮੇਰੀ ਰੈਸਿਪੀ ਕਰਤੀ ਨਾ ਖਰਾਬ।
ਹੋਰ ਪਲੇਟ ਥੋੜਾ ਉੱਤੇ ਦੇਈਦੀ, ਏਦਾਂ ਰੱਖੀ ਤੇ ਪਲੇਟ
ਮਤਲਬ ਕਿ ਨੁਕਸ ਬੇਲੀ ਕੱਢੀ ਜਾਣੀ ਬਸ ਇਹ ਵਾ ਕਿ ਜਦੋਂ ਮੈਂ ਕਰਨ ਡਿਆ ਕੰਮ ਤੇ ਲੈ ਉਹ ਡਿੱਗ ਪਿਆ ਵਿੱਚ।
ਟੇਢੀ ਰੱਖ ਦੋ ਨਾ ਪਲੇਟ ਜਿੱਦਾਂ ਮੈਂ ਰੱਖੀ।
ਮੈਨੂੰ ਸਮਝਾਉਣ ਡਈ ਐਦਾਂ ਟੱਡੀ ਇੱਦਾਂ ਐਸ ਰੋ। ਜਿੰਨਾ ਚਿਰ ਦੁੱਧ ਸੁੱਕਦਾ ਨਹੀਂ, ਉਨਾ ਚਿਰ ਇਹਨੂੰ ਆਪਾਂ ਲਾਉਣਾ ਨਹੀਂਗਾ ਬਸ।
ਸ- ਰਹਿਣ ਨੀ ਦੇਣਾ ਹਨਾ।
ਹੂੰ ਹੂੰ ਸਬਜ਼ੀ ਖਾਈਏ ਪਹਿਲਾਂ, ਲਿਆਓ ਥੋੜ੍ਹੀ ਬਹੁਤ ਪਾ ਕੇ। ਸਾਡੀ ਰਸੋਈ ਆ ਛੋਟੀ ਜੀ।
ਇਧਰ ਆਪਾਂ ਸਲੈਬ ਪਾਈ ਆ ਸਿੰਪਲ ਜੀ, ਵੇਖੋ ਛੋਟੀ ਜੀ, ਹਨਾ। ਲਓ ਜੀ, ਉਹਨੂੰ ਉ- ਉਬਾਲ ਲਿਆ ਆਪਾਂ, ਕੱਢ ਲਿਆ ਪੂਰਾ ਜਿਵੇਂ ਉਹਦਾ। ਆ ਵੇਖੋ, ਇੰਨਾ ਕੁ ਦੁੱਧ ਰਹਿ ਗਿਆ ਸਾਰਾ ਜੀ। ਤੇ ਹੁਣ ਕੱਢ ਕੇ ਗ੍ਰਾਈਂਡ ਕਰਾਂਗੇ ਹੁਣ। ਲਓ ਜੀ, ਇਹਨੂੰ ਗ੍ਰਾਈਂਡ ਕਰਕੇ ਆਪਾਂ ਕੱਢ ਲਿਆ। ਸਵੇਰੇ ਇੱਕ ਚਮਚਾ ਖਾਣਾ ਦੁੱਧ ਦੇ ਨਾਲ, ਬਸ। ਸਿਰ ਦਰਦ ਵਾਸਤੇ ਬਹੁਤ ਹੀ ਬੈਸਟ ਹੋ। ਹਾਂਜੀ, ਇਹ ਸੀ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟਸ ਜ਼ਰੂਰ ਕਰਿਓ। ਜਿਹੜੀ ਰੈਸਿਪੀ ਤੁਹਾਨੂੰ ਦੱਸੀ ਉਹ ਹੈਗੀ ਜਿਵੇਂ ਕਿਸੇ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਿਰ ਦਰਦ ਜ਼ਿਆਦਾ ਹੁੰਦੀ ਹੋਵੇ, ਤੇ ਇਹ ਰੈਸਿਪੀ ਜ਼ਰੂਰ ਟਰਾਈ ਕਰਕੇ ਦੇਖਿਓ, ਉਹਦੇ ਨਾਲ ਬਹੁਤ ਰਾਹਤ ਮਿਲਦੀ ਹੈ। ਮਿਲਦੇ ਨੈਕਸਟ ਵਲੌਗ ਦੇ ਵਿੱਚ। ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਜ਼ਰੂਰ ਫੋਲੋ ਕਰੋ। ਬਾਏ, ਗੁੱਡ ਨਾਈਟ, ਰੱਬ ਰੱਖਾ।